ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੱਲੋਂ ਅੱਜ ਜਲੰਧਰ ਵਿਖੇ ਮੀਟਿੰਗ ਕੀਤੀ ਗਈ ਹੈ ਔਰ ਇਸ ਸਮੇਂ ਉਹ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ, ਮੀਟਿੰਗ ਕਰਨ ਦਾ ਕੀ ਮਕਸਦ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਟਿੰਗ ਜੀ ਜੋ ਅਸੀਂ ਅਕਾਲੀ ਦਲ ਵਾਰਸ ਪੰਜਾਬ ਦਾ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਚ ਅਸੀਂ ਸ਼ੁਰੂਆਤ ਕੀਤੀ ਸੀ, ਉਹਦੀ ਉਹਦੀ ਜਿਹੜੀ ਭਰਤੀ ਮੁਹਿੰਮ ਆ, ਉਹਦੇ ਵਾਸਤੇ ਅਸੀਂ ਜਲੰਧਰ ਜ਼ਿਲ੍ਹੇ ਤੇ ਬਾਕੀ ਜ਼ਿਲ੍ਹਿਆਂ 'ਚ ਅਸੀਂ ਕਾਫੀਆਂ 'ਚ ਕਰ ਲੈ ਚੁੱਕੇ ਹਾਂ ਤੇ ਅੱਜ ਜਲੰਧਰ ਜ਼ਿਲ੍ਹੇ 'ਚ ਸ਼ੁਰੂਆਤ ਕੀਤੀ ਆ ਤੇ ਜਲੰਧਰ ਜ਼ਿਲ੍ਹੇ ਦੇ ਕੁਛ ਦਸ ਸੇਵਾਦਾਰਾਂ ਨੂੰ ਸੇਵਾ ਦਿੱਤੀ ਗਈ ਹੈ ਤੇ ਉਹ ਅੱਗੇ ਇਹ ਬਲਾਕ ਤੇ ਜਾਂ ਪਿੰਡਾਂ ਤੱਕ ਪਹੁੰਚ ਕਰਕੇ ਤੇ ਸਾਰੇ ਜ਼ਿਲ੍ਹੇ ਨੂੰ ਪ- ਇਹ ਇਹ ਜਿਹੜੀ ਭਰਤੀ ਮੁਹਿੰਮ ਨੂੰ ਪੂਰਾ ਕਰਨਗੇ।
ਅਕਾਲੀ ਦਲ ਵਾਰਿਸ ਪੰਜਾਬ ਦੇ ਲੈ ਕੇ ਪਾਰਟੀ ਨੂੰ ਤੁਸੀਂ ਪ੍ਰੈਜ਼ੈਂਟ ਕਰ ਰਹੇ ਹੋ ਤੇ ਕਿਵੇਂ ਦੇਖਦੇ ਹੋ, ਕਿਉਂਕਿ ਬਾਕੀ ਹੋਰ ਵੀ ਜਿਹੜੀ ਰਾਜਨੀਤਿਕ ਪਾਰਟੀਆਂ ਆ ਤੇ ਪੰਜਾਬ ਨੂੰ ਕਿਹੜੀ ਪਾ- ਜਿਹੜੀ ਪਾਰਟੀ ਬਿਹਤਰ ਬਣਾ, ਕਿਉਂਕਿ ਅਕਾਲੀ ਦਲ ਦੇ ਵਿੱਚ ਤਾਂ ਹਜੇ ਤੱਕ ਫਾੜ ਹੀ ਜਿਹੜਾ ਚੱਲਦਾ ਪਿਆ, ਦੋ ਗੁੱਟਬਾਜ਼ੀ ਹੋਈ।
ਮੇਰਾ ਖਿਆਲ ਉਹ ਉਹ ਜੋ ਦ- ਫਾੜ ਚੱਲਦਾ ਪਿਆ ਜਾਂ ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਪਿੱਛੇ ਹਟ ਗਿਆ, ਉਹਦੀ ਵਜ੍ਹਾ ਨਾਲ ਹੀ ਇਹ ਨਵੀਂ ਪਾਰਟੀ ਸਾਨੂੰ ਇਹ ਸੰਗਤਾਂ ਦੀ ਰਾਏ ਨਾਲ ਹੋਂਦ ਚ ਲਿਆਉਣੀ ਪਈ ਤੇ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਬੜਾ ਵੱਡਾ ਹੰਗਾਰਾ ਮਿਲ ਰਿਹਾ ਤੇ ਅਸੀਂ ਅੱਜ ਇਹ ਜਲੰਧਰ ਜ਼ਿਲ੍ਹੇ 'ਚ ਇਹ ਅੱਜ ਇਹਦੀ ਸ਼ੁਰੂਆਤ ਕੀਤੀ ਆ ਤੇ ਹੁਣ ਅਸੀਂ ਆਉਣ ਵਾਲੇ ਜਿਹੜੇ ਅੱਠ ਨੌ ਕੁ ਜ਼ਿਲ੍ਹੇ ਸਾਡੇ ਰਹਿ ਗਏ, ਅੱਠ ਨੌ ਜ਼ਿਲ੍ਹੇ, ਉਹਨਾਂ 'ਚ ਵੀ ਅਸੀਂ ਛੇਤੀ ਹਫ਼ਤੇ ਦੇ ਵਿੱਚ ਵਿੱਚ ਅਸੀਂ ਉਹ ਉਨ- ਉੱਥੇ ਵੀ ਸਾਰਿਆਂ ਨੂੰ ਅਸੀਂ ਜ਼ਿੰਮੇਵਾਰੀਆਂ ਸੌਂਪ ਦਾਂਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ, ਕਿਉਂਕਿ ਅ, ਪਹਿਲਾਂ ਅ, ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀਗੇ, ਫਿਰ ਗਿਆਨੀ ਰਘੁਬੀਰ ਸਿੰਘ ਜੀ ਜਥੇਦਾਰ ਸੀ, ਉਹਨਾਂ ਨੂੰ ਵੀ ਹਟਾ ਕੇ ਹੁਣ ਨਵੇਂ ਜਥੇਦਾਰ ਲਗਾ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ, ਕਿਤੇ ਨਾ ਕਿਤੇ ਅਕਾਲੀ ਦਲ ਜਿਹੜਾ ਪ੍ਰੈਸ਼ਰਾਈਜ਼ ਕਰ ਰਿਹਾ?
ਨਹੀਂ, ਮੇਰਾ ਖਿਆਲ ਹੈ ਕਿ ਅਕਾਲੀ ਦਲ ਦਾ ਜੋ ਦਬਦਬਾ ਜਾਂ ਉਹਦਾ ਬਰਬਾਦ ਹੋਣ ਦਾ ਜੋ ਸਭ ਤੋਂ ਵੱਡਾ ਕਾਰਨ ਵੀ ਇਹੋ ਹੀ ਰਿਹਾ ਕਿ ਉਹਨਾਂ ਨੇ ਇਹ ਜੋ ਪੰਥ ਨੂੰ ਆਪਣੇ ਹਿੱਤਾਂ ਖਾਤਰ ਵਰਤਿਆ, ਆਪਣੇ ਪਰਿਵਾਰ ਦੀ ਖਾਤਰ ਨਹੀਂ, ਤੇ ਜਿਹੜਾ ਜੋ ਪੰਥ ਦਾ ਨਾਅਰਾ ਸੀ, ਮੈਂ ਉਜੜਾਂ ਪੰਥ ਵਸੇ ਦਾ, ਤੇ ਉਹਨਾਂ ਨੇ ਜਿਹੜਾ ਪੰਥ ਨੂੰ ਉਜਾੜ ਕੇ ਆਪ ਵਸਣ ਦਾ ਜਿਹੜਾ ਸਿਸਟਮ ਸ਼ੁਰੂ ਕੀਤਾ, ਉਹਦੀ ਵਜ੍ਹਾ ਨਾਲ ਇਹ ਸਾਰਾ ਕੁਛ ਵਾਪਰ ਰਿਹਾ। ਤੇ ਮੇਰਾ ਖਿਆਲ ਹੈ ਕਿ ਉਹ ਬਹੁਤ ਮਾੜੀ ਗੱਲ ਹੈ ਕਿ ਆਪਣੀ ਆਪਣੇ ਜਿੰਨਾ ਚਿਰ ਤੇ ਉਹ ਜਥੇਦਾਰ ਬਹੁਤ ਵਧੀਆ ਰਹੇ, ਉਹ ਅੱਜ ਤੇ ਲੱਗੇ ਨਹੀਂਗੇ, ਪਰ ਜਿੰਨਾ ਚਿਰ ਉਹ ਠੀਕ ਹੈ ਕਿ ਜਿੱਦਣ ਉਹਨਾਂ ਨੂੰ ਲੱਗਾ ਕਿ ਸਾਡੇ ਖਿਲਾਫ ਜਾਂ ਉਹ ਸੱਚ ਤੇ ਖੜ੍ਹ ਗਏ ਆ, ਉਦਣ ਉਹਨਾਂ ਦੇ ਖਿਲਾਫ ਹੀ ਹੋ ਕੇ ਤੇ ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨ ਜਥੇਦਾਰਾਂ ਨੂੰ ਲਾਹੁਣਾ ਮੇਰਾ ਖਿਆਲ ਬਹੁਤ ਮੰਦਭਾਗੀ ਗੱਲ ਹੈ ਜੀ।
ਸ਼੍ਰੀ ਰਘੁਵੀਰ ਸਿੰਘ ਜੀ ਸ਼੍ਰੀ ਅਕਾਲ ਤਖਤ ਦੇ ਜਦੋਂ ਜਥੇਦਾਰ ਸਾਹਿਬ ਸੀ, ਉਹਨਾਂ ਨੇ ਸਜ਼ਾ ਸੁਣਾਈ ਸੀਗੀ। ਉਸ ਦੇ ਬਾਅਦ ਬਾਗੀ ਗੁੱਟ ਦੇ ਜਿਹੜੇ ਅਕਾਲੀ ਦਲ ਦੇ ਹੈਗੇ ਲੀਡਰ, ਉਹਨਾਂ ਵੱਲੋਂ ਇਹ ਬਿਆਨ ਆਣਾ ਕਿ ਉਹ ਜਿਹੜਾ ਉਸਦਾ ਅ, ਜਿਹੜਾ ਖਮਿਆਜ਼ਾ ਭੁਗਤ ਰਹੇ ਨੇ, ਕਿਉਂਕਿ ਉਹਨਾਂ ਨੇ ਜਿਹੜਾ ਸੁਖਬੀਰ ਬਾਦਲ ਸਹਿਤ ਹੋਰ ਵੀ ਲੀਡਰਾਂ ਨੂੰ ਸਜ਼ਾ ਸੁਣਾਈ ਸੀ।
ਨਹੀਂ, ਮੇ- ਮੇਰਾ ਖਿਆਲ ਹੈ ਕਿ ਇਹ ਜੋ ਦੋਵੇਂ ਧਿਰਾਂ ਵਾ, ਇਹ ਜਿੰਨਾ ਚਿਰ ਉਹ ਸਰਕਾਰਾਂ ਚੱਲਦੀਆਂ ਰਹੀਆਂ, ਸਭ ਕੁਛ ਇੱਕ ਰਲ ਮਿਲ ਕੇ ਕਰਦੇ ਰਹੇ, ਤੇ ਮੇਰਾ ਖਿਆਲ ਹੈ ਕਿ ਸੰਗਤਾਂ ਦੇ ਮਨ 'ਚ ਤੇ ਅਜੇ ਵੀ ਇਹ ਚੀਜ਼ ਦੀ ਵੀ ਦੁਵਿਧਾ ਹੈ ਕਿ ਸ਼ਾਇਦ ਕੋਈ ਰਲ ਮਿਲ ਕੇ ਕੋਈ ਇਹੋ ਜਿਹੀ ਗੇਮ ਚੱਲ ਰਹੀ ਹੋਵੇ। ਤੇ ਇਹ ਇਹ ਚੀਜ਼ ਹੈ ਕਿ ਦੋਵਾਂ ਧਿਰਾਂ ਨੂੰ, ਬਾਕੀ ਜਥੇਦਾਰਾਂ ਦਾ ਜੋ ਫੈਸਲਾ ਵਾ ਉਹਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ, ਤੇ ਪਰ ਉਹ ਚੀਜ਼ ਹੈ ਕਿ ਜਥੇਦਾਰਾਂ ਨੂੰ ਦੋਸ਼ੀ ਬਣਾ ਕੇ ਜਾਂ ਦੋ ਜਥੇਦਾਰਾਂ ਨੂੰ ਇੱਦਾਂ ਹਟਾਉਣਾ ਮੇਰਾ ਖਿਆਲ ਹੈ ਕਿ ਕਾਫੀ ਚੰਗੀ ਗੱਲ ਨਹੀਂ। ਸੰਗਤਾਂ 'ਚ ਬਹੁਤ ਵੱਡਾ ਰੋਸ ਹੈ ਇਸ ਮਸਲੇ ਤੇ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਲੈ ਕੇ ਗੱਲ ਕੀਤੀ ਜਾਵੇ ਤੇ ਹੁਣ ਅਕਾਲੀ ਦਲ ਕਈ ਪਾਰਟੀਆਂ ਬਣ ਗਈਆਂ ਨੇ, ਕਿਵੇਂ ਦੇਖ ਰਹੇ ਹੋ? ਕਿਉਂਕਿ ਪੰਥ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਪੰਥ ਇਕੱਠਾ ਹੁੰਦਾ ਇੱਕ ਸਟੇਜ ਤੇ ਨਜ਼ਰ ਨਹੀਂ ਆ ਰਿਹਾ। ਆਪ ਹੀ ਤੁਹਾਡੇ ਸਾਹਮਣੇ ਤਸਵੀਰਾਂ ਵੀ ਆਉਂਦੀਆਂ ਨੇ ਕਿ ਕੁਝ ਹੋ ਰਿਹਾ ਹੈ, ਕਿਵੇਂ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਰੋਸ ਹੈ।
ਨਹੀਂ, ਮੇਰਾ ਖਿਆਲ ਹੈ ਕਿ ਹੁਣ ਜਿੱਦਾਂ ਦੇ ਹਾਲਾਤ ਬਣੇ ਪਏ ਆ, ਗੁਰੂ ਮਹਾਰਾਜ ਕਿਰਪਾ ਕਰਨ ਤੇ ਸੰਗਤਾਂ ਹੀ ਹੁਣ ਫੈਸਲਾ ਕਰਨਗੀਆਂ ਕਿ ਕੌਣ ਪੰਥਕ ਆ ਤੇ ਕੌਣ ਪੰਥ ਦਾ ਵਿਰੋਧੀ ਹੈ। ਹਾਂਜੀ।
ਤੇ ਕਿਵੇਂ ਦੇਖ ਰਹੇ ਹੋ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਸਾਂਸਦ ਬਣੇ, ਐਨ ਐਸ ਏ ਲੱਗਾ ਹੋਇਆ ਉਹਨਾਂ ਦੇ, ਕਿਉਂਕਿ ਸੋਰਸਿਸ ਵੱਲੋਂ ਜਾਂ ਸਾਨੂੰ ਜੋ ਮੀਡੀਆ ਰਿਪੋਰਟ ਵੱਲੋਂ ਇਹ ਜਾਣਕਾਰੀ ਮਿਲੀ ਹੈ ਕਿ ਉਹਨਾਂ ਦੇ ਬਾਕੀ ਸਾਥੀਆਂ ਨੂੰ ਐਸ ਐਨ ਐਸ ਏ ਨਹੀਂ ਲਗਾਏਗੀ ਹੁਣ ਸਰਕਾਰ, ਉਹਨਾਂ ਨੂੰ ਇੱਥੇ ਪੰਜਾਬ ਵਾਪਸ ਲਿਆਂਦਾ ਜਾਵੇਗਾ, ਲੇਕਿਨ ਪਪਲਪ੍ਰੀਤ ਤੇ amritpal singh ਉਹਨਾਂ ਨੂੰ ਐਨ ਐਸ ਏ ਦੇ ਤਹਿਤ ਹਜੇ ਡਿਬਰੂਗੜ੍ਹ ਜੇਲ੍ਹ 'ਚ ਹੀ ਰੱਖਿਆ ਜਾਏਗਾ।
ਨਹੀਂ, ਇਹ ਵੀ ਦੇਖੋ ਜੀ, ਇਹ ਮੇਰੇ ਖਿਆਲ ਹੈ ਕਿ ਦੋ ਸਾਲ ਤੱਕ ਉਹਨਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਐਨ ਐਸ ਏ ਲਾ ਕੇ ਦੇਸ਼ ਦੇ ਇੱਕਦਮ ਦੂਜੇ ਕੋਨੇ ਤੇ ਸੁੱਟਣਾ, ਇਹ ਵੀ ਬਹੁਤ ਵੱਡੀ ਧੱਕੇਸ਼ਾਹੀ ਸੀ। ਇੱਕ ਕਾਨੂੰਨ ਦੀ ਵੀ ਬਹੁਤ ਵੱਡੀ ਖਿਲਾਫ ਸੀਗੇ ਕਿ ਕਾਲੇ ਕਾਨੂੰਨ ਜਿਹੜੇ ਇਹ ਲਿਆਂਦੇ ਗਏ। ਤੇ ਦੂਸਰਾ ਜਿਹੜਾ ਕਿ ਹੁਣ ਜੇ ਬਾਈ ਚਾਂਸ ਦੋ ਸਾਲ ਬਾਅਦ ਉਹਨਾਂ ਦੇ ਸਾਥੀਆਂ ਨੂੰ ਲਿਆਂਦਾ ਜਾ ਰਿਹਾ ਤੇ ਮੇਰਾ ਖਿਆਲ ਹੈ ਕਿ ਕੋਈ ਸਰਕਾਰ ਕੋਈ ਏਡਾ ਵੱਡਾ ਸਹਾਨ ਨਹੀਂ ਕਰ ਰਹੀ। ਪਰ ਫਿਰ ਵੀ ਅਸੀਂ ਚਲੋ ਇਸ ਇਸ ਫੈਸਲੇ ਦਾ ਵੀ ਸਵਾਗਤ ਕਰਦੇ ਹਾਂ ਕਿ ਚਲੋ ਦੇਰ ਆਏ ਦਰੁਸਤ ਆਈ, ਚਲੋ ਸਮਝ ਆਈ ਕਿ ਲੋਕ ਉਹ ਉਹਨਾਂ ਦੇ ਨਾਲ ਦਿਨ ਬ ਦਿਨ ਉਹਨਾਂ ਨਾਲ ਪਿਆਰ ਜਿਹੜਾ ਉਹਨਾਂ ਨੂੰ ਭਾਵੇਂ ਤੁਸੀਂ ਕਿੱਡਾ ਵੀ ਮੀਡੀਆ ਥਰੂ ਗਲਤ ਪ੍ਰਚਾਰਨ ਦੀ ਕੋਸ਼ਿਸ਼ ਕੀਤੀ, ਫਿਰ ਵੀ ਉਹਨਾਂ ਨੇ ਇੱਕ ਆ ਜੋ ਇਲੈਕਸ਼ਨ ਹੋਈ ਉਹਦੇ 'ਚ ਵੀ ਲੋਕਾਂ ਨੇ ਦੱਸ ਦਿੱਤਾ ਕਿ ਅਸੀਂ ਉਹਨਾਂ ਨੂੰ, ਉਹਨਾਂ ਦੀ ਟੀਮ ਨੂੰ ਜਾਂ ਉਹਨਾਂ ਨੇ ਲੋਕ ਹਿੱਤ 'ਚ ਜਿਹੜਾ ਨਸ਼ਿਆਂ ਦੇ ਖਿਲਾਫ ਕੰਮ ਕੀਤਾ ਸੀ, ਲੋਕ ਉਹਨੂੰ ਇਹ ਚੀਜ਼ ਚਾਹੁੰਦੇ ਸੀ। ਤੇ ਇਸ ਕਰਕੇ ਉਹਨਾਂ ਨੇ ਬਹੁਤ ਵੱਡੀ ਤਾਦਾਦ 'ਚ ਉਹਨਾਂ ਨੂੰ ਵੋਟਾਂ ਪਾ ਕੇ ਇੱਕ ਸਰਕਾਰ ਦੇ ਵੀ ਦੱਸ ਦਿੱਤਾ ਕਿ ਅਸੀਂ ਉਹਨਾਂ ਦੇ ਨਾਲ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਹੁਣ ਸੋਚਣਾ ਚਾਹੀਦਾ ਕਿ ਅੱਗੇ ਸਹੀ ਅਰਥਾਂ 'ਚ ਇਹ ਲੋਕਤੰਤਰ ਦੀ ਕੋਈ ਅਹਿਮੀਅਤ ਹੈ ਇੱਥੇ ਤੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਪਾਰਲੀਮੈਂਟ 'ਚ ਬੋਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਆਪਣੇ ਲੋਕਾਂ ਦੀ ਜੋ ਗੱਲ ਕਰ ਸਕਣ।
ਪਰ ਜੇ ਉਹਨਾਂ ਦੇ ਸਾਥੀ ਵੀ ਆਉਂਦੇ ਨੇ, ਲੇਕਿਨ ਇੱਥੇ ਵੀ ਕਈ ਉਹਨਾਂ ਦੇ ਮਾਮਲੇ ਦਰਜ ਨੇ, ਅਜਨਾਲਾ ਨੂੰ ਲੈ ਕੇ ਵੀ ਜਿਹੜੇ ਤੁਹਾਨੂੰ ਪਤਾ ਹੈ, ਉਸ ਨੂੰ ਲੈ ਕੇ ਵੀ ਕਹਿ ਰਹੇ ਕਿ ਇੱਥੇ ਜਿਹੜਾ ਕੇਸ ਚੱਲੇਗਾ।
ਨਹੀਂ, ਕੇਸ ਤੇ ਉਹਨਾਂ ਦੇ ਬਾਕੀ ਸਾਥੀ ਜਿਹੜੇ ਕੋ ਪਹਿਲਾਂ ਜਿਹੜਾ ਐਨ ਐਸ ਤੋਂ ਬਾਹਰ ਸੀ ਇੱਥੇ ਉਦੋਂ ਦੇ, ਉਹਨਾਂ ਤੇ ਵੀ ਚੱਲ ਰਿਹਾ, ਪਰ ਉਹ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ, ਕੋਈ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਇੱਕ ਮੇਰਾ ਖਿਆਲ ਹੈ ਕਿ ਇੱਕ ਉਹਨਾਂ ਨੂੰ ਇੱਕ ਮੇਰਾ ਖਿਆਲ ਹੈ ਕਿ ਇਹਦੇ 'ਚ ਕੋਈ ਉਹਨਾਂ ਦਾ ਕਸੂਰ ਨਹੀਂ ਗਾ, ਖਾਲੀ ਉਹ ਪੋਲੀਟੀਕਲ ਇੱਕ ਉਹਦਾ ਉਹਨਾਂ ਦਾ ਜਿਹੜਾ ਰਾਜਨੀਤਿਕ ਜਿਹੜਾ ਡਰ ਹੈ ਉਹਨਾਂ ਦੇ ਅੰਦਰ, ਉਹਦਾ ਕਰਕੇ ਉਹਨਾਂ ਨੂੰ ਇਹ ਸੋਚਦੇ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਅਸੀਂ ਅੰਦਰ ਰੱਖੀਏ ਕਿ ਉਹ ਬਾਹਰ ਆ ਕੇ ਤੇ ਲੋਕ ਉਹਨਾਂ ਦੇ ਨਾਲ ਆ ਤੇ ਸਾਡੀ ਸ਼ਾਇਦ ਕੁਰਸੀ ਨੂੰ ਖਤਰਾ ਹੈ।
ਭਾਈ amritpal singh ਵੱਲੋਂ ਕੋਰਟ ਦੇ ਵਿੱਚ ਯਾਚਿਕਾ ਵੀ ਦਿੱਤੀ ਗਈ ਕਿ ਮੈਂ ਖਡੂਰ ਸਾਹਿਬ ਦੇ ਜਿਹੜੇ ਕੰਸਲਟੈਂਟ ਸੀ ਉਹਨੂੰ ਲੈ ਕੇ ਸੰਸਦ ਦੇ ਵਿੱਚ ਗੱਲ ਕਰਨਾ ਚਾਹੁੰਦਾ, ਲੇਕਿਨ ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ, ਹਾਲਾਂਕਿ ਉਹਨਾਂ ਦੀ ਜਿਹੜੀ ਸੰਸਦ ਮੈਂਬਰਸ਼ਿਪ ਉਹ ਬਚ ਗਈ।
ਨਹੀਂ, ਮੇਰੇ ਖਿਆਲ ਹੈ ਜੀ ਇਹ ਬਹੁਤ ਖਡੂਰ ਸਾਹਿਬ ਦੇ ਲੋਕਾਂ ਨਾਲ ਵੀ ਤੇ ਇੱਕ ਨੂੰ ਜੋ ਸੰਵਿਧਾਨ ਨਾਲ ਵੀ ਇੱਕ ਬਹੁਤ ਵੱਡਾ ਧੱਕਾ ਹੈ ਕਿ ਇੱਕ ਚੁਣੇ ਹੋਏ ਜਿਹਨੂੰ ਏਡੇ ਵੱਡੀ ਤਾਦਾਦ 'ਚ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿਤਾਇਆ ਲੋਕਾਂ ਨੇ, ਤੇ ਉਹਨਾਂ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਮੌਕਾ ਨਾ ਦਿੱਤਾ ਜਾਣਾ ਤੇ ਇੱਕ ਬਹੁਤ ਬੜੀ ਨਿੰਦਣਯੋਗ ਕਾਰਵਾਈ ਹੈ ਜੀ।
ਅ, ਕਿਵੇਂ ਦੇਖਦੇ ਹੋ ਕਿ ਚੰਨੀ ਅ, ਚਰਨਜੀਤ ਸਿੰਘ ਚੰਨੀ ਵੱਲੋਂ ਸੰਸਦ ਦੇ ਵਿੱਚ ਉਹਨਾਂ ਲਈ ਆਵਾਜ਼ ਚੁੱਕੀ ਜਾਂਦੀ ਹੈ, ਉਸ ਤੋਂ ਬਾਅਦ ਕੋਈ ਲੀਡਰ ਉਹਨਾਂ ਦੇ ਅ, ਜਿਹੜਾ ਹੱਕ 'ਚ ਨਹੀਂ ਬੋਲਦਾ ਨਜ਼ਰ ਆਉਂਦਾ ਹੈ, ਲੇਕਿਨ ਤੁਸੀਂ ਕਹਿ ਰਹੇ ਕਿ ਹਰ ਪਾਰਟੀਆਂ ਜਿਹੜੀ ਰਾਜਨੀਤਿਕ ਹੈ ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਰਹੀ ਹੈ, ਤੇ ਅਗਰ ਐਜ਼ ਏ ਤੁਸੀਂ ਪੋਲੀਟੀਸ਼ੀਅਨ ਦੇਖਦੇ ਹੋ ਉਹਨੂੰ ਜਾਂ ਕਾਂਗਰਸ ਪਾਰਟੀ ਵੱਲੋਂ ਦੇਖਦੇ ਹੋ ਕਿ ਅਗਰ ਸਮਰਥਨ ਦੇਣ ਦੀ ਵੀ ਗੱਲ ਆਈ ਤਾਂ ਸਮਰਥਨ ਚੰਨੀ ਸਾਹਿਬ ਨੂੰ ਕੀਤਾ ਜਾਵੇ?
ਨਹੀਂ, ਚੰਨੀ ਸਾਹਿਬ ਦਾ ਅਸੀਂ ਉਹਦਾ ਅਸੀਂ ਧੰਨਵਾਦ ਕਰਦੇ ਹਾਂ, ਪਰ ਦੇਖੋ ਕਿ ਉਹਨਾਂ ਦੀ ਪਾਰਟੀ ਦੀ, ਚੰਨੀ ਸਾਹਿਬ ਦੀ ਅੰਤਰਾਤਮਾ ਨੇ ਆਵਾਜ਼ ਦਿੱਤੀ ਕਿ ਸਾਨੂੰ ਇਸ ਮਸਲੇ ਨੂੰ, ਸਾਡੇ ਨੌਜਵਾਨਾਂ ਨਾਲ ਧੱਕਾ ਹੋਇਆ, ਸਾਨੂੰ ਇਹਦੀ ਗੱਲ ਕਰਨੀ ਚਾਹੀਦੀ ਹੈ। ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਕਾਫੀ ਲੀਡਰ ਜਿਹੜੇ ਉਹ ਵੀ ਉਹਦੇ ਵਿਰੋਧ 'ਚ ਖੜ੍ਹ ਗਏ। ਤੇ ਮੇਰਾ ਖਿਆਲ ਹੈ ਕਿ ਇਹ ਇਹ ਦੇਖ ਲਓ ਕਿ ਉਹ ਪਾਰਟੀ ਦਾ ਕੀ ਸਟੈਂਡ ਹੈ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੇ, ਕਿਉਂਕਿ ਇਸ ਕਰਕੇ ਉਹ ਪਾਰਟੀ ਨੂੰ ਤਾਂ ਪਹਿਲਾਂ ਵੀ ਜਿਹੜਾ ਕਿ ਉਹਨਾਂ ਨੇ ਸਾਡਾ ਅਕਾਲ ਤਖਤ ਢਾਇਆ, ਸਾਰਾ ਕੁਛ ਕੀਤਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾਪਰੀਆਂ ਉਹਨਾਂ ਦੇ ਮਨ 'ਚ ਅਜੇ ਵੀ ਇਹ ਇਹ ਚੀਜ਼ਾਂ ਜਿਹੜੀਆਂ ਕਿ ਜੇ ਮੇਰਾ ਖਿਆਲ ਹੈ ਕਿ ਚੰਨੀ ਸਾਹਿਬ ਦੀ ਜੇ ਦੂਜੀ ਪਾਰਟੀ ਵੀ ਉਹਨਾਂ ਦੇ ਬਾਕੀ ਮੈਂਬਰਾਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਸੀ, ਪਰ ਉਹ ਸਾਰਿਆਂ ਨੇ ਉਹਦਾ ਵਿਰੋਧ ਕੀਤਾ ਤੇ ਉਹ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਮਨਸ਼ਾ ਕੀ ਹੈ।
ਤੁਹਾਡੀ ਪਾਰਟੀ ਵੱਲੋਂ ਸਤਾਈ ਨੂੰ ਲੈ ਕੇ ਕਿਵੇਂ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਕਿਵੇਂ ਦੇਖ ਪਾਵਾਂਗੇ ਕਿ ਇਸ ਵਾਰ ਤੁਹਾਡੀ ਪਾਰਟੀ ਇਲੈਕਸ਼ਨ 'ਚ ਅਗਰ ਤੁਸੀਂ ਕੈਂਡੀਡੇਟ ਖੜਾਉਂਦੇ ਹੋ ਤੇ ਕੋਈ ਅਸਰ ਹੋ ਪਾਵੇਗਾ ਪੰਜਾਬ ਦੇ ਲੋਕਾਂ 'ਤੇ?
ਨਹੀਂ, ਅਸੀਂ ਪੂਰੀ ਤਿਆਰੀ ਕਰ ਰਹੇ ਹਾਂ। ਅੱਜ ਸਾਡੇ ਕੋਲ ਸਮਾਂ ਹੈਗਾ ਵਾ ਤੇ ਅਸੀਂ ਸਾਰੇ ਇਹ ਜਿਹੜੀ ਆਪਣੀ ਗੱਲ ਨੂੰ ਆਪਣੇ ਪਾਰਟੀ ਨਾਲ, ਪਾਰਟੀ ਇਹ ਸਾਡੀ ਪਾਰਟੀ ਨਹੀਂ ਗੀ, ਸਾਰੇ ਪੰਜਾਬ ਦੇ ਲੋਕਾਂ ਦੀ ਪਾਰਟੀ ਆ, ਸਾਰਿਆਂ ਦੀ ਆ, ਸਾਂਝੀ ਪਾਰਟੀ ਆ, ਤੇ ਇਸ ਕਰਕੇ ਸਾਰੇ ਜਣੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ। ਇਹ ਜਿਹੜੇ ਪੰਜਾਬ ਤੋਂ ਬਾਹਰੋਂ ਆ ਕੇ ਸਾਨੂੰ ਲੁੱਟ ਰਹੇ ਆ, ਉਹਨਾਂ ਨੂੰ ਆਪਾਂ ਬਾਹਰ ਕੱਢੀਏ, ਆਪਾਂ ਪੰਜਾਬ ਦੇ ਲੋਕ ਆਪਣੇ ਇਹ ਆਪਣੇ ਘਰ ਨੂੰ ਸੰਭਾਲੀਏ। ਇਹ
ਪੰਜਾਬ ਸਰਕਾਰ ਦੀ ਕਿਵੇਂ ਮੁਹਿੰਮ ਦੇਖ ਰਹੇ ਹੋ? ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਕਈ ਜਿਹੜੇ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਇਹ ਕਿਹਾ ਗਿਆ ਹੈ ਕਿ ਡਿਮੋਲਿਸ਼ ਨਾ ਕਰੋ, ਉਹਨੂੰ ਸੀਲ ਕਰ ਸਕਦੇ ਹੋ, ਲੇਕਿਨ ਪੰਜਾਬ ਸਰਕਾਰ ਦੇ ਮੰਤਰੀਆਂ ਦਾ ਇਹ ਕਹਿਣਾ ਹੈ ਕਿ ਅਸੀਂ ਜਿਹੜਾ ਪੂਰੀ ਕਾਨੂੰਨੀ ਕਾਰਵਾਈ ਨੋਟਿਸ ਦੇਣ ਦੇ ਬਕਾਇਦਾ ਉਸ ਦੇ ਬਾਅਦ ਇਹ ਕਾਰਵਾਈ ਕੀਤੀ ਜਾਂਦੀ ਹੈ। ਕਿਵੇਂ ਦੇਖ ਰਹੇ ਹੋ ਕਿ ਇਸ ਨਾਲ ਠੱਲ ਪਏਗੀ?
ਮੇਰਾ ਖਿਆਲ ਹੈ ਕਿ ਠੱਲ ਪਾਉਣੀ ਤੇ ਕਿਸੇ ਜਿਹੜੇ ਵੱਡੇ ਵੱਡੇ ਮਗਰਮੱਛ ਆ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਆ ਚੁੱਕਾ ਵਾ, ਸਾਰੇ ਲੋਕ ਜਾਣਦੇ ਆ, ਉਹਨਾਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਘਰ ਢਾਉਣੇ ਚਾਹੀਦੇ ਆ ਜਾਂ ਉਹਨਾਂ ਦੀ ਪ੍ਰਾਪਰਟੀ ਸੀਲ ਕਰਨੀ ਚਾਹੀਦੀ ਹੈ। ਇਹ ਛੋਟੇ ਮੋਟੇ ਮਨ ਫੜ ਕੇ ਤੇ ਮੇਰਾ ਖਿਆਲ ਹੈ ਕਿ ਇੱਕ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਇਹਦੇ ਨਾਲ ਨਾ ਨਸ਼ਾ ਰੁਕਣਾ, ਨਾ ਕੁਛ ਵੀ ਨਹੀਂ ਹੋਣਾ। ਤੇ ਇਸ ਕਰਕੇ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਕਿ ਸਰਕਾਰ ਸਿਰ ਆ ਤੇ ਫਿਰ ਉੱਪਰੋਂ ਉੱਪਰੋਂ ਠਾਹ ਨੂੰ ਆਉਣਾ ਚਾਹੀਦਾ ਇਹਨਾਂ ਨੂੰ।
ਆਖਰੀ ਸਵਾਲ ਮੇਰਾ, ਚਾਰ ਮਹੀਨਿਆਂ ਦੇ ਵਿੱਚ ਤੇਰਾਂ ਤੋਂ ਚੌਦਾਂ ਜਿਹੜਾ ਪੰਜਾਬ ਦੇ ਵਿੱਚ ਗ੍ਰਨੇਡ ਅਟੈਕ ਹੋ ਚੁੱਕੇ। ਰੀਸੈਂਟਲੀ ਕੱਲ੍ਹ ਹੀ ਜਲੰਧਰ ਦੇ ਵਿੱਚ ਹੋਇਆ ਹੈ ਇੱਕ ਯੂਟਿਊਬਰ ਦੇ ਘਰ, ਉਹ ਵੀ ਪਾਕਿਸਤਾਨ ਜਿਹੜਾ ਡੌਨ ਹੈ ਉਹ ਜ਼ਿੰਮੇਵਾਰੀ ਲੈ ਰਿਹਾ ਔਰ ਕਹਿ ਰਿਹਾ ਕਿ ਮੈਂ ਅਟੈਕ ਕਰਵਾਇਆ। ਫੇਲੀਅਰ ਦੇਖ ਰਹੇ ਹੋ ਇੰਟੈਲੀਜੈਂਸ ਦਾ ਜਾਂ ਦੇਖ ਰਹੇ ਹੋ ਕਿ ਕਿਤੇ ਨਾ ਕਿਤੇ ਜਿਹੜੀ ਅ, ਸਰਹੱਦ ਪਾਰ ਤੋਂ ਜਿਹੜੇ ਲੋਕ ਨੇ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ?
ਮੇਰਾ ਖਿਆਲ ਹੈ ਕਿ ਸਾਡੀ ਜੋ ਆਪਣੀਆਂ ਸਰਕਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਤੋਂ ਇਹ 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 ਨਿਭਾਉਣੀ ਚਾਹੀਦੀ ਆ। ਮੇਰਾ ਖਿਆਲ ਹੈ ਕਿ ਜਿਹੜੀ ਪੰਜਾਬ 'ਚ ਪੁਲਿਸ ਦੀ ਤਾਦਾਦ ਵੀ ਆ ਉਹ ਕਾਫੀ ਘੱਟ ਆ ਤੇ ਬਾਕੀ ਸਾਰੇ ਜਿਹੜੇ ਮੰਤਰੀ ਸੰਤਰੀ ਲੈ ਕੇ ਘੁੰਮ ਰਹੇ ਆ, ਤੇ ਇਹ ਵੀ ਬਹੁਤ ਵੱਡਾ ਕਾਰਨ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਇਹ ਬਹੁਤ ਨਿੰਦਣਯੋਗ ਹੈ ਜੋ ਵੀ ਇਸੇ ਵਾਪਰ ਰਿਹਾ।
ਮੰਦਰ 'ਚ ਵੀ
ਆ ਨਹੀਂ, ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਹਾਂ ਵੀ ਕਿਤੇ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਵਾਪਰਨੀਆਂ ਚਾਹੀਦੀਆਂ। ਕਿਸੇ ਵੀ ਪੰਜਾਬ ਦੇ ਕਿਸੇ ਇੱਕ ਵਸਿੰਦੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਇਹ ਇਹ ਤੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਲੋਕਾਂ ਦੀ ਸੁਰੱਖਿਆ ਦਾ, ਲੋਕਾਂ ਨੂੰ ਜੋ ਲੋਕਾਂ ਨਾਲ ਹੋ ਰਿਹਾ, ਲੋਕਾਂ ਕੋਲ ਫਿਰੌਤੀਆਂ ਜਾਂ ਹੋਰ ਜਿਹੜਾ ਦਿਨ ਦਿਹਾੜੇ ਜੋ ਲੁੱਟ ਖਸੁੱਟ ਹੋ ਰਹੀ ਹੈ, ਉੱਤੇ ਰੋਕ ਲੱਗਣੀ ਚਾਹੀਦੀ ਹੈ।
Amritpal Singh ਨੂੰ ਲੈ ਕੇ ਪਾਰਟੀ ਵੱਲੋਂ ਕਿਵੇਂ ਦਾ ਪ੍ਰਯਾਸ ਕੀਤਾ ਜਾ ਰਿਹਾ, ਕਿਵੇਂ ਦੇ ਕਦਮ ਚੁੱਕੇ ਜਾ ਰਹੇ, ਕਿਵੇਂ ਤੁਸੀਂ ਦੇਖਦੇ ਜਲਦੀ ਬਾਹਰ ਆਉਗੇ ਉਹ ਡਿਬਰੂਗੜ੍ਹ 'ਚ?
ਨਹੀਂ, ਇਹ ਤੇ ਵੈਸੇ ਤੇ ਬਹੁਤ ਪੰਜਾਬ ਦੇ ਬਹੁਤ ਬਹੁਤਾਤ ਲੋਕਾਂ ਦੀ ਇੱਛਾ ਹੈ ਕਿ ਉਹ ਜਲਦੀ ਜਲਦੀ ਬਾਹਰ ਆਉਣ, ਤੇ ਬਾਕੀ ਚਲੋ ਠੀਕ ਹੈ ਕਿ ਗੁਰੂ ਦੇ ਭਾਣੇ 'ਚ ਉਹ ਚੜ੍ਹਦੀ ਕਲਾ 'ਚ ਆ, ਬਾਕੀ ਉਹਨਾਂ ਦੇ ਸਾਥੀ ਆ ਗਏ ਆ, ਉਹ ਜਲਦੀ ਜਲਦੀ ਬਾਹਰ ਆਉਣਗੇ ਤੇ ਉਹ ਆਪਣਾ ਇਹ ਇਹਦੀ ਜਿਹੜੋ ਜੋ ਪੰਜਾਬ 'ਚ ਉਹਨਾਂ ਦੇ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਲੜ ਰਹੇ ਸੀ, ਉਹ ਫਿਰ ਦੁਬਾਰਾ ਆ ਕੇ ਸ਼ੁਰੂ ਕਰਨਗੇ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਂਸਦ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੋਣੀ, ਇਹਨਾਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵੀ ਗੱਲ ਕੀਤੀ ਹੈ ਔਰ ਇਹ ਵੀ ਕਿਹਾ ਹੈ ਕਿ ਪਾਰਟੀ ਵੱਲੋਂ ਪੂਰਾ ਪ੍ਰਯਾਸ ਕੀਤਾ ਜਾਵੇਗਾ ਸਤਾਈ ਦੇ ਇਲੈਕਸ਼ਨ ਦੇ ਵਿੱਚ ਕਿ ਲੋਕਾਂ ਦੇ ਇਹਨਾਂ ਦੀ ਪਾਰਟੀ ਅਸਰ ਕਿਵੇਂ ਕਰਦੀ ਦਿਖਾਈ ਦੇਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।